ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਨੂੰ ਇੱਕ ਸਨਿਮਰ ਬੇਨਤੀ ਕਰ ਰਿਹਾ ਸਾਰਿਆਂ ਨੂੰ। ਜਿਹੜੇ ਪਿਛਲੇ ਦਿਨਾਂ 'ਚ ਨਾ ਤੁਸੀਂ ਵੀਡੀਓ ਦੇਖੀ ਸੀ ਕਿ ਨੌਜਵਾਨਾਂ ਨੇ ਇਕੱਤਰ ਹੋ ਕੇ, ਰਲ ਮਿਲ ਕੇ, ਉਦਮ ਕਰਕੇ ਯਾਰ ਤੇ ਆਹ ਘੜੇ ਪਿੰਡ ਦੇ ਵਿੱਚੋਂ ਇਕੱਠੇ ਕੀਤੇ ਸੀ, ਤਾਂ ਸਾਰੇ ਨਗਰ ਦਾ ਬਹੁਤ ਧੰਨਵਾਦ ਆ ਪਹਿਲਾਂ ਤਾਂ। ਤੇ ਹੁਣ ਇਹਨਾਂ ਨੂੰ ਰੰਗ ਕੀਤਾ ਜਾ ਰਿਹਾ ਤੇ ਫਿਰ ਅਗਲੀ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਇਹਨਾਂ ਨੂੰ ਪਿੰਡ ਦੇ ਐਂਟਰੀ ਪੁਆਇੰਟਾਂ ਤੇ, ਸਕੂਲ ਦੇ ਵਿੱਚ, ਖੰਭਿਆਂ ਤੇ ਇਹਨਾਂ ਨੂੰ ਟੰਗਣ ਦੀ ਸੇਵਾ ਕੀਤੀ ਜਾਊਗੀ। ਤੇ ਕੱਲ੍ਹ ਇੱਕ ਸੱਜਣ ਯਾਰ ਸਾਨੂੰ ਰਾਏ ਦਿੰਦਾ ਸੀ, ਉਹ ਮੈਨੂੰ ਕਹਿੰਦਾ, ਉਹਨਾਂ ਨੇ ਕਿਤੇ ਵੀਡੀਓ ਦੇਖੀ ਸੀ, ਉਹ ਕਹਿੰਦਾ ਜੀ ਤੁਸੀਂ ਦਰਖਤ ਲਾਓ, ਕਿਉਂਕਿ ਜਿਹੜਾ ਬੰਦਾ ਕੁਦਰਤ ਦੇ ਨਾਲ ਜੁੜਿਆ ਨਹੀਂ ਨਾ ਹੁੰਦਾ, ਉਹਨੂੰ ਐਂ ਹੁੰਦਾ ਕਿਤੇ ਦਰਖਤ ਐਵੇਂ ਹੀ ਹੋ ਜਾਂਦੇ ਆ। ਦਰਖਤ ਬੱਚਿਆਂ ਵਾਂਗੂ ਹੁੰਦੇ ਆ ਤੇ ਬੱਚਿਆਂ ਵਾਂਗੂ ਮਿੱਤਰੋ ਤਿੰਨ ਸਾਲ ਪਾਲਣੇ ਪੈਂਦੇ ਆ ਤੇ ਫਿਰ ਦਰਖਤ ਥੱਲਿਓਂ ਪਾਣੀ ਲੈਣ ਲੱਗਦਾ ਤੇ ਫਿਰ ਮਤਲਬ ਉਹ ਆਪਣੇ ਤੇ ਨਿਰਭਰ ਨਹੀਂ ਹੁੰਦਾ। ਤੇ ਆਹ ਮੈਂ ਉਸ ਦਿਨ ਵੀ ਵੀਡੀਓ 'ਚ ਬੋਲਿਆ ਸੀ, ਪੂਨਮ ਸਿੰਘ ਹੋਰਾਂ ਨੇ ਵੀ ਬੋਲਿਆ ਸੀ ਕਿ ਇਹ ਆਪਾਂ ਪੰਛੀਆਂ ਨੂੰ ਇੱਕ ਜਗ੍ਹਾ ਦੇ ਰਹੇ ਹਾਂ, ਇੱਕ ਥਾਂ ਦੇ ਰਹੇ ਹਾਂ। ਤੇ ਆਪਾਂ ਯਾਰ ਕੁਦਰਤ ਹੀ ਰੱਬ ਹੈ ਤੇ ਆਪਾਂ ਪੰਛੀਆਂ ਨੂੰ ਜਾਂ ਕੁਦਰਤ ਨੂੰ ਕੀ ਦੇਣ ਜੋਗਰੇ ਹਾਂ, ਕਿਉਂਕਿ ਕੁਦਰਤ ਦੇ ਸਹਾਰੇ ਹੀ ਬੰਦਾ ਜਿਉਂ ਰਿਹਾ ਹੁੰਦਾ। ਤਾਂ ਇਹ ਨੌਜਵਾਨ ਰੰਗ ਰੋਗਨ ਦੀ ਸੇਵਾ ਕਰ ਰਹੇ ਹੈ। ਇੱਕ ਤਾਂ ਅਪਡੇਟ ਤੁਹਾਡੇ ਤੱਕ, ਕੁਦਰਤ ਪ੍ਰੇਮੀਆਂ ਤੱਕ, ਵਾਤਾਵਰਨ ਪ੍ਰੇਮੀਆਂ ਤੱਕ, ਪੰਛੀ ਪ੍ਰੇਮੀਆਂ ਤੱਕ ਪਹੁੰਚਦੀ ਰਹਿੰਦੀ ਹੈ ਤੇ ਦੂਜਾ ਹੋਰ ਵੀ ਨੌਜਵਾਨ ਸੇਵਾ ਦੇ ਵਿੱਚ ਹਿੱਸਾ ਪਾਉਣ ਵਾਸਤੇ ਤਿਆਰ ਰਹਿੰਦੇ ਹੈ। ਤਾਂ ਰੰਗ ਕੀਤਾ ਜਾ ਰਿਹਾ ਤੇ ਤੁਸੀਂ ਵੀ ਵੱਧ ਤੋਂ ਵੱਧ ਯਾਰ ਕਿਸੇ ਡੱਬੇ ਦਾ, ਕਿਸੇ ਪਾਈਪ ਦਾ ਕੋਈ ਵੀ ਲਗਾ ਸਕਦੇ ਹੋ। ਜਿਵੇਂ ਆਹ ਦੇਖੋ, ਆਹ ਤੁਸੀਂ ਵੇਖੀ ਹੋਣੀ ਹੈ ਪਹਿਲਾਂ ਵੀ ਦੋ ਤਿੰਨ ਵੀਡੀਓ ਦੇ ਵਿੱਚ, ਆਹ ਜਿਹੜੇ ਆਲ੍ਹਣੇ ਆ ਨਾ, ਉਹ ਖੁਸ਼ਪ੍ਰੀਤ ਦੇ ਹੱਥ 'ਚ ਹੈ, ਆਹ ਨੌਜਵਾਨਾਂ ਦੇ ਹੱਥ 'ਚ ਹੈ। ਇਹ ਆ ਪੂਨਮ ਸਿੰਘ ਹੋਰਾਂ ਨੇ ਆਪ ਆਪਦੇ ਘਰੇ ਆਪ ਬਣਾਏ। ਤਾਂ ਮਿੱਤਰੋ, ਗੱਲ ਇਹ ਹੈ ਕਿ ਤੁਸੀਂ ਵੀ ਸਾਰੇ, ਕਿਉਂਕਿ ਉਸ ਦਿਨ ਮੈਂ ਬੋਲਿਆ ਸੀਗਾ, ਆਪਣੇ ਕੱਚੇ ਛੱਤਾਂ ਹੁੰਦੀਆਂ ਸੀ, ਕੱਚੀਆਂ ਕੱਚੇ ਘਰ ਹੁੰਦੇ ਸੀ, ਫਿਰ ਘਰ ਪ ਪੱਕੇ ਬਣ ਗਏ, ਡਾਟਾਂ ਲੱਗ ਗਈਆਂ ਤੇ ਫਿਰ ਹੌਲੀ ਹੌਲੀ ਲੈਂਟਰ ਲੱਗ ਗਏ, ਘਰਾਂ ਦੇ ਵਿੱਚ ਫਰਸ਼ਾਂ ਲੱਗ ਗਈਆਂ, ਗਲੀਆਂ ਪੱਕੀਆਂ ਹੋ ਗਈਆਂ ਤੇ ਪੰਛੀ ਯਾਰ ਬਾਹਰ ਨਿਕਲ ਗਏ। ਪਰ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਇੰਸਟਾਗ੍ਰਾਮ ਦੇ ਚੈਨਲਾਂ ਤੇ, ਪੇਜਾਂ ਤੇ ਕਿ ਹਰ ਇੱਕ ਬੰਦਾ ਉਹ ਚਿੜੀਆਂ ਗਿਣਦੇ ਹੈ। ਉਹ ਕਹਿੰਦੇ ਜੀ ਸਾਡੇ ਘਰੇ ਪੱਚੀ ਚਿੜੀਆਂ ਹੋ ਗਈਆਂ, ਸਾਡੇ ਘਰੇ ਚਾਲੀ ਚਿੜੀਆਂ ਰਹਿਣ ਲੱਗ ਪਈਆਂ। ਕਿਉਂਕਿ ਇਹ ਵੀ ਨਾ ਜਿਵੇਂ ਜਿਹੜੇ ਭਰਾ ਵਾਤਾਵਰਨ ਪ੍ਰੇਮੀ ਹੈ, ਦਰਖਤ ਲਾਉਂਦੇ ਹੈ, ਉਹਨਾਂ ਵਾਂਗੂ ਜਿਹੜੇ ਬੰਦੇ ਪੰਛੀ ਪ੍ਰੇਮੀ ਹੈ, ਕੁਦਰਤ ਪ੍ਰੇਮੀ ਹੈ, ਤਾਂ ਇਹ ਵੀ ਇੱਕ ਅਲੱਗ ਹੀ ਨਸ਼ਾ ਹੀ ਕਹਿ ਸਕਦੇ ਹਾਂ ਆਪਾਂ। ਇਹਦਾ ਵੀ ਇੱਕ ਆਨੰਦ ਵੱਖਰਾ ਹੀ ਹੁੰਦਾ ਮਿੱਤਰੋ। ਅਤੇ ਇਹ ਸੇਵਾ ਕਰਨ ਦਾ, ਕਿਉਂਕਿ ਮੇਰੇ ਖਿਆਲ 'ਚ ਯਾਰ ਅੰਦਰ ਬੈਠਿਆਂ ਬੰਦੇ ਨੇ ਸਿੱਧਾ ਕਹਿਣਾ ਕਿ ਅਸੀਂ ਪੀ ਐਚ ਡੀ ਕਰ ਲਈਏ, ਪਰ ਜਿਹੜਾ ਬੰਦਾ ਕੇ ਜੀ ਵਨ ਤੋਂ ਬੱਚਾ ਸਟਾਰਟ ਹੁੰਦਾ ਅਤੇ ਹੌਲੀ ਹੌਲੀ ਪੌੜੀ ਦਰ ਪੌੜੀ ਉਹ ਚੜ੍ਹਦਾ ਤਾਂ ਫਿਰ ਉਹ ਆਪਦੀ ਐਜੂਕੇਸ਼ਨ ਪੂਰੀ ਕਰਦਾ, ਵਿੱਦਿਆ ਪੂਰੀ ਕਰਦਾ, ਸਿੱਖਿਆ ਲੈਂਦਾ। ਤਾਂ ਉਹੀ ਗੱਲ ਆਹ ਹੈ। ਅਤੇ ਨਹੀਂ ਤਾਂ ਆਪਾਂ ਅੰਦਰ ਬੈਠੇ ਵਾਹਿਗੁਰੂ ਵਾਹਿਗੁਰੂ ਕਰੀ ਜਾਈਏ, ਕਿੰਨੇ ਹੀ ਮੱਥੇ ਟੇਕ ਲਈਏ, ਪਰ ਇਹ ਜਿਹੜੇ ਪੰਛੀ ਹੈ ਇਹ ਕੁਦਰਤ ਦਾ ਹਿੱਸਾ ਹੈ, ਤਾਂ ਇਹਨਾਂ ਨੂੰ ਬਚਾਉਣਾ ਵੀ, ਕਿਉਂਕਿ ਬੰਦਾ ਹੀ ਸਭ ਤੋਂ ਸ਼ਕਤੀਸ਼ਾਲੀ ਚੀਜ਼ ਹੈ ਅਤੇ ਬੰਦੇ ਦਾ ਆਸਰਾ ਲੈ ਕੇ ਪੰਛੀ ਆਉਂਦੇ ਹੈ, ਬਿੱਲੀਆਂ ਤੋਂ ਡਰਦੇ ਹੋਏ, ਆਪਦੇ ਬੱਚੇ ਸੰਭਾਲਦੇ ਹੋਏ। ਤੁਸੀਂ ਦੇਖਿਆ ਹੋਣਾ ਪਿਛਲੇ ਮਹੀਨਿਆਂ ਦੇ ਵਿੱਚ ਨਾ, ਜੂਨ ਜੁਲਾਈ ਦੇ ਵਿੱਚ ਘੁੱਗੀਆਂ ਨੇ ਬੱਚੇ ਕੱਢੇ, ਚਿੜੀਆਂ ਨੇ ਬੱਚੇ ਕੱਢੇ, ਬਹੁਤ ਤਰ੍ਹਾਂ ਦੇ ਪੰਛੀ ਆ ਜਿਹੜੇ ਬੱਚੇ ਕੱਢਦੇ ਆ ਇਸ ਮਹੀਨੇ ਦੇ ਵਿੱਚ। ਤਾਂ ਉਹ ਜਿੱਥੇ ਇਨਸਾਨ ਦਾ ਵਾਸਾ ਹੁੰਦਾ ਨਾ, ਉੱਥੇ ਆ ਕੇ ਉਹ ਆਪਦਾ ਆਲ੍ਹਣਾ ਪਾਉਂਦੇ ਹੈ, ਆਸਰਾ ਲੈਂਦੇ ਹੈ। ਤਾਂ ਜੇਕਰ ਯਾਰ ਆਪਣਾ ਆਸਰਾ ਪੰਛੀ ਤੱਕਦੇ ਹੈ, ਤਾਂ ਇਨਸਾਨ ਹੀ ਇੱਕ ਇੰਨੀ ਵੱਡੀ ਚੀਜ਼ ਹੈ ਕਿ ਜਿਹੜਾ ਕੁਝ ਵੀ ਕਰ ਸਕਦਾ ਹੈ। ਕਿਉਂਕਿ ਪੰਛੀ ਤਾਂ ਵਿਚਾਰੇ ਘਾਹ ਫੂਸ ਲੈ ਕੇ ਅਤੇ ਇੱਕ ਆਲ੍ਹਣਾ ਬਣਾ ਹੀ ਸਕਦੇ ਆ, ਅਤੇ ਆਪਾਂ ਜੇਕਰ ਉਹਨਾਂ ਨੂੰ ਆਹ ਥਾਂ ਦੇ ਦਿਆਂਗੇ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਸੌਖਾ ਹੋ ਜਾਂਦਾ। ਬਹੁਤ ਸਾਰੇ ਬੰਦੇ ਆਪੋ ਆਪਣੀ ਮੱਤ ਹੁੰਦੀ ਹੈ, ਕਹਿ ਦਿੰਦੇ ਆ ਕਿ ਤੁਸੀਂ ਯਾਰ ਪੰਛੀਆਂ ਨੂੰ ਆਲਸੀ ਬਣਾ ਰਹੇ ਹੋ, ਪਰ ਆਲਸੀ ਨਹੀਂ ਮਿੱਤਰੋ, ਇਹ ਉਹਨਾਂ ਨੂੰ ਇੱਕ ਥਾਂ ਦੇਣੀ ਹੈ ਅਤੇ ਆਲ੍ਹਣਾ ਇਹਦੇ ਵਿੱਚ ਉਹਨਾਂ ਨੇ ਸਟਰਕਚਰ ਆਪਦਾ ਆਪ ਹੀ ਬਣਾਉਣਾ। ਸੋ ਬਹੁਤ ਧੰਨਵਾਦ ਸਾਰੇ ਭਰਾ, ਵੀਡੀਓ ਨੂੰ ਸ਼ੇਅਰ ਕਰਿਓ ਅਤੇ ਵੱਧ ਤੋਂ ਵੱਧ ਸਹਿਯੋਗ ਦਿਓ। ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਇਹਨਾਂ ਨੂੰ ਜਿਹੜੇ ਜਿਹੜੇ ਪੁਆਇੰਟ 'ਤੇ ਟੰਗਾਂਗੇ, ਲਗਾਵਾਂਗੇ ਆਲ੍ਹਣੇ, ਤਾਂ ਉਹ ਤੁਸੀਂ ਜ਼ਰੂਰ ਦੇਖੋਗੇ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।